ਫਿਲਮ ਯੋਧਾ ਕਾਰਾਤੇ ਸੰਸਦ ਮੈਂਬਰ ਕنگੜਾ ਨੋ ਦੁਆਰਾ ਬਣਾਈ ਜਾ ਰਹੀ ਫਿਲਮ ਐਮਰਜੈਂਸੀ ਅੱਜ ਐਨਕੀ ਸਤਾਰਾ ਜਨਫਰੀ ਨੂੰ ਵਕਵਾਕ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ ਇਸ ਦੌਰਾਨ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਲਮ ਦਾ ਵਿਰੋਧ ਕੀਤਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਕਿਹਾ ਕਿ ਫਿਲਮ ਨੂੰ ਪੰਜਾਬ ਦੇ ਕਿਸੇ ਵੀ ਸਿਨੇਮਾ ਹਾਲ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾਣਾ ਚਾਹੀਦਾ ਸੋ ਅੱਜ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਸ਼ ਦੇ ਵਕਵਾਕ ਖੇਸਿਆਂ ਦੇ ਵਿੱਚ ਫਿਲਮ ਦਾ ਵਿਰੋਧ ਕੀਤਾ ਹੈ ਮੁਨਾਮਲੇ ਸਰ ਦੇ ਸਿਨੇਮਾ ਹਾਲ ਦੇ ਬਾਹਰ ਵਿਰੋਧ ਪ੍ਰਦਰਸ਼ਨ ਕੀਤਾ ਹੈ ਤੇ ਕੰਗੜਾ ਰਣੋਤ ਦੀ ਅਮਰਜੈਂਸੀ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਚਾਹੀਦੀ ਆ ਬਹਿਾਨ ਦਿੱਤਾ। ਤਾਂ ਦੂਜੇ ਪਾਸੇ ਸ਼ੂਮਲ ਕਮੇਟੀ ਦੇ ਸਖਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਫਿਲਮ ਦੇ ਅਦਾਕਾਰ ਕੰਗੜਾ ਰਣੋਤ ਸ਼ੁਰੂ ਤੋਂ ਹੀ ਪੰਜਾਬ ਵਿਰੁੱਧ ਬੋਲਦੀ ਆ ਰਹੀ ਹੈ। ਇਸ ਫਿਲਮ ਨੂੰ ਰੋਕਣ ਦੇ ਲਈ ਸ਼ੂਮਲ ਕਮੇਟੀ ਦੇ ਇੱਕ ਵਫਦ ਨੇ ਹਾਲ ਹੀ ਦੇ ਚੰਮਰੀ ਸਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਸੀ। ਤਾਂ ਉਹ ਵਿਸ਼ਵਾਸ ਪ੍ਰਗਟ ਕੀਤਾ ਸੀ ਕਿ ਇਹ ਫਿਲਮ ਨੂੰ ਰੋਕਣ ਰੋਕਿਆ ਜਾਵੇਗਾ। ਤਾਂ ਇਸ ਦੇ ਲਈ ਗ੍ਰਹਿ ਮੰਤਾਲੇ ਨਾਲ ਵੀ ਗੱਲ ਕੀਤੀ ਜਾਵੇਗੀ। ਜਿਸਨਾਲ ਹੁਣ ਕਿਹਾ ਕਿ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਕਿਤੇ ਵੀ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ ਜਿਹੜੀ ਐਮਰਜੈਂਸੀ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਾਰ ਵਿੱਚ ਅਸੀਂ ਇਸ ਨੂੰ ਰੋਕਣ ਲਈ ਕੱਲ ਸਾਬਾ ਭਗਵਾਨ ਸਿੰਘ ਜੀ ਮਾਨ ਸਿੰਘ ਜਮ ਸਾਹਿਬ ਨੂੰ ਮਾਝਾ ਪ੍ਰਧਾਨ ਸਾਹਿਬ ਸਟਾਰ ਹਜਿੰਦਰ ਸਿੰਘ ਧਾਮਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ ਡੀਸੀ ਸਾਹਿਬਾਨ ਨੇ ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤਾਂ ਅਸੀਂ ਡੀਸੀ ਅਮਰਸਰ ਨੂੰ ਵੀ ਮਿਲ ਕੇ ਆਏ ਹਾਂ ਉਹਨਾਂ ਨੇ ਵੀ ਸਾਨੂੰ ਵਿਸ਼ਵਾਸਤ ਹੋਇਆ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਫਿਲਮ ਚ ਸਿੱਖ کردارਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਵਾਲਿਆਂ ਦੇ کردار ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਇੰਜ ਲੱਗਦਾ ਕਿ ਜਿਤਨਾ ਇਹ ਫਿਲਮ ਦੋ ਭਾਈਚਾਰਿਆਂ ਚ ਲੜਾਈ ਪਾਉਣ ਦਾ ਇੱਕ ਸਾਜਿਸ਼ ਰਚੀ ਜਾ ਰਹੀ ਆ ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ ਚ ਜਿਸ ਤਰ੍ਹਾਂ ਸਿੱਖ کردارਾਂ ਨੂੰ ਪੇਸ਼ ਕਰ ਰਹੀ ਸਰਕਾਰ ਇਹ ਕੰਗੜਾ ਨੌ ਦੇ ਜਿਹੜੀ ਉਹ ਪਹਿਲਾਂ ਵੀ ਵਾਦਾਂ ਚ ਰਹੀ ਆ ਜਿਤਨਾ ਕਿਸਾਨ ਮੋਰਚਾ ਲੱਗਿਆ ਸੀ ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਇਤਰਾਜਯੋਗ ਸ਼ਬਦ ਵਰਤੇ ਸੀ ਉਹ ਹਮੇਸ਼ਾ ਹੀ ਸਖਾਂ ਦੇ ਨੂੰ ਟਾਰਗੇਟ ਕਰਦੀ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹ ਸਕੇ ਦੂਜੇ ਪਾਸੇ ਇਹਦੇ ਫਿਲਮ ਦੇ ਨਿਰਮਾਤਾ ਨੇ ਉਹਨਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਵੱਡੀ ਪੱਧਰ ਤੇ ਕੱਟ ਲਗਾਏ ਗਏ ਨੇ ਕੋਈ ਅਜਿਹੇ ਇਤਰਾਜਯੋਗ ਸੀਨ ਨਹੀਂ ਜਦੋਂ ਕਿ ਅਸੀਂ ਸੈਂਟਰਲ ਗਵਰਨਮੈਂਟ ਨੂੰ ਲਿਖ ਚੁੱਕੇ ਆ ਜਿਹੜਾ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ ਪਰ ਸਾਨੂੰ ਕਿਸੇ ਨੇ ਕੋਈ ਜਵਾਬ ਨਹੀਂ ਭੇਜਿਆ ਕਿ ਸਾਡੇ ਇੱਚ ਕੋਈ ਦ੍ਰਿਸ਼ ਕਟਿਆ ਹੈ ਜਾਂ ਨਹੀਂ ਕਟਿਆ ਹੁਣ ਕੀ ਇਕੱਲੇ ਰਹਿਣੇ ਆ ਅਸੀਂ ਅੱਜ ਆਏ ਆ ਜਿਹੜਾ ਪੁਰਾਣਾ ਸੁਰਚੰਦਾ ਸਲਮਾ ਸੀ ਜਿਹੜਾ ਪੀਵੀਆਰ ਥੀਏਟਰ ਆ ਅੱਜ ਫਿਲਮ ਲਈ ਜੋ ਰਹੀ ਆ ਅਸੀਂ ਉਹਨੂੰ ਰੋਕਣ ਲਈ ਆਏ ਕੋਈ ਸਿਨੇਮਾ ਘਰਾਂ ਨੇ ਪਹਿਲਾਂ ਹੀ ਫਿਲਮ ਲਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ ਮੈਂ ਉਹਨਾਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਮਨਾ ਕਰਤਾ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਬਾਕੀ ਮੈਂ ਥੀਏਟਰ ਜਿਨੇ ਵੀ ਪੰਜਾਬ ਥੀਏਟਰ ਆ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਫਿਲਮ ਤੇ ਦਿਲੋਂ ਨਾ ਚਲਾਉਣ ਇਸ ਫਿਲਮ ਨੂੰ ਬੰਦ ਕਰ ਜਗਦੇਵ ਸਿੰਘ ਹੈਡ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅਸੀਂ ਸਮੁੱਚੇ ਸਟਾਫ ਦੇ ਨਾਲ ਇਸ ਫਿਲਮ ਦਾ ਵਿਰੋਧ ਕਰਨ ਵਾਸਤੇ ਇਸ ਫਿਲਮ ਤੇ ਬੈਨ ਲਗਾਉਣ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਆਂ ਇਸ ਦਾ ਮੁੱਖ ਪ੍ਰਯੋਜਨ ਹੈ ਕਿ ਇਸ ਸਮੇਂ ਸਾਡੇ ਵਿੱਚ ਬਹੁਤ ਵੱਡੇ ਹੀਰੋ ਨੇ ਜਿਨ੍ਹਾਂ ਤੇ ਫਿਲਮਾਂ ਬਣਾਉਣ ਦੀ ਲੋੜ ਆ ਜਿਸ ਤਰ੍ਹਾਂ ਭਗਤਪੂਰਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਇਹਨਾਂ ਦੇ ਕਰੈਕਟਰ ਨੂੰ ਫਿਲਮਾਂ ਬਣਾ ਕੇ ਸੰਸਾਰ ਦੇ ਸਾਹਮਣੇ ਲਿਆਓ ਪਿਛਲੇ ਸਮੇਂ ਕੋਵਿਡ ਦੇ ਵਿੱਚ ਕਿੰਨਾ ਵੱਡਾ ਕੰਮ ਸਿੱਖ ਧਰਮ ਦੀ ਸੰਸਥਾ ਨੇ ਕੀਤਾ ਇਸ ਤੇ ਫਿਲਮਾਂ ਬਣਾਉਣ ਦੀ ਲੋੜ ਹੈ ਨਾ ਕਿ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ ਉਹਦੇ ਤੇ ਫਿਲਮਾਂ ਬਣਾਈਆਂ ਜਾਣ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਦੀ ਮਿਲੀ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਕਰੈਕਟਰ ਨੂੰ ਇਸ ਫਿਲਮ ਦੇ ਰਾਹੀਂ ਐਮਰਜੈਂਸੀ ਦੇ ਰਾਹੀਂ ਘਟਾਉਣ ਦਾ ਜਤਨ ਕੀਤਾ ਗਿਆ ਇਸ ਕੁਝ ਜਤਨ ਨੂੰ ਰੋਕਣ ਵਾਸਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਭਾਰਤ ਸਰਕਾਰ ਨੂੰ ਵੀ ਕਿ ਇਸ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਾ ਕਾਇਮ ਰਹਿ ਸਕੇ ਅਸੀਂ ਤੇ ਦੋਨੋਂ ਟਾਈਮ ਹੀ ਇਹ ਅਰਦਾਸ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੂੰ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਰਾ ਕੁਝ ਸੰਸਾਰ ਦੇ ਵਿੱਚ ਜੋ ਵਰਤਾਰਾ ਹੈ ਉਸ ਵਾਸਤੇ ਸਿੱਖ ਅੱਗੇ ਆ ਕੇ ਕੰਮ ਕਰਦਾ ਤੇ ਇਹ ਫਿਲਮ ਕਿਉਂਕਿ ਨਫ਼ਰਤ ਦਾ ਵੀ ਬੀਜਦੀ ਹੈ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਤੇ ਬੈਨ ਲਗਾਉਣ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੇ ਸਿਨੇਮਾ ਘਰਾਂ ਨੇ ਇਹ ਫਿਲਮ ਪੰਜਾਬ ਵਿੱਚ ਨਹੀਂ ਲਗਾਈ ਉਹਨਾਂ ਨੂੰ ਕੀ ਕਹਿਣਾ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ বারবার اخبارਾਂ ਦੇ ਰਾਹੀਂ ਬਿਆਨ ਦਿੱਤੇ ਗਏ ਡੀਸੀ ਨੂੰ ਮੰਗ ਪੱਤਰ ਦਿੱਤੇ ਗਏ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਪੱਤਰਕਾਰਾਂ ਦੇ ਰਾਹੀਂ ਕਿਹਾ ਗਿਆ ਕਿ ਇਸ ਫਿਲਮ ਦੇ ਉੱਪਰ ਰੋਕ ਲਗਾਈ ਜਾਵੇ ਅਸੀਂ ਉਹਨਾਂ cinema ਘਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ cinema ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲਗਾਇਆ ਤਾਂ ਉਸ ਵਾਸਤੇ ਸੰਸਥਾ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ ਤੇ ਬਾਕੀ ਵੀ cinema ਘਰਾਂ ਦੇ ਮਾਲਕਾਂ ਨੂੰ ਬੇਨਤੀ ਹੈ ਕਿ ਇਹਦੇ ਤੇ ਉੱਪਰ ਤੁਰੰਤ ਰੋਕ ਲਾਈ ਜਾਵੇ ਇਨਰ ਰਿਲੀਜ਼ ਪੁਲਿਸ ਵੱਲੋਂ ਜੀ ਪੂਕਤਾ ਇੰਤਜ਼ਾਮ ਕੀਤਾ ਗਿਆ ਹੈ ਨਾ ਸਕਿਉਰਿਟੀ ਦੇ ਥੀਏਟਰ ਤੇ ਜੀ ਐਸਜੀਪੀਸੀ ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ ਸਾਰੇ ਸ਼ੋਅ ਕੋਈ ਸ਼ੋਅ ਨਹੀਂ ਚੱਲ ਰਿਹਾ ਜੀ ਹਾਂਜੀ ਤੇ ਪੁਲਿਸ ਕਿੰਨੀ ਕਿ ਸਕਿਉਰਿਟੀ ਲਾਈ ਜਾਈ ਹੈ ਕਾਫੀ ਤਦਾਦ ਚ ਸਕਿਉਰਿਟੀ ਹੈ ਜੀ ਹਾਂਜੀ ਪੁੱਤਰ ਥੀਏਟਰ ਦੇ ਫਿਲਮ ਲੱਗੀ ਹੈ ਕਿ ਉਹਨੇ ਆਪੇ ਢਾ ਨਹੀਂ ਜੀ ਲੱਗੀ ਨਹੀਂ ਹੈ ਜੀ ਹਾਂਜੀ ਕੋਈ ਸ਼ੋਰ ਨਹੀਂ ਚੱਲ ਰਿਹਾ ਜੀ ਸ਼ਾਂਤੀਪੁਰ ਬਿਲਕੁਲ ਸ਼ਾਂਤੀਪੁਰ ਉਹ ਕਸਕਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ ਜੀ ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ ਸ਼ਹਿਰ ਦੇ ਹੋਥੀਟਰ ਜੀ ਅ ਫਿਲਹਾਲ ਸ਼ਹਿਰ ਦੇ ਕਿਸੇ ਸ਼ੈਟਰ ਚ ਨਹੀਂ ਲੱਗੀ